ਜੇ ਤੁਸੀਂ ਹਰ ਰੋਜ਼ ਸਵੇਰੇ ਚੁਕੰਦਰ ਦਾ ਇੱਕ ਗਲਾਸ ਜੂਸ ਪੀ ਲੈਂਦੇ ਹੋ ਨਾ, ਤੁਹਾਨੂੰ ਮਹਿੰਗੇ ਮਹਿੰਗੇ ਪ੍ਰੋਡਕਟਸ ਆਪਣੇ ਫੇਸ ਤੇ ਲਗਾ ਕੇ ਵੀ ਓਨਾ ਗਲੋ ਨਹੀਂ ਮਿਲਣ ਵਾਲਾ ਜਿੰਨਾ ਗਲੋ ਡੇਲੀ ਤੁਹਾਨੂੰ ਚੁਕੰਦਰ ਦਾ ਜੂਸ ਪੀ ਕੇ ਮਿਲਣ ਵਾਲਾ ਹੈ। ਇਸ ਦੇ ਨਾਲ ਤੁਹਾਡੀ ਸਕਿਨ ਟੋਨ ਜੋ ਹੈ ਨੈਚੁਰਲੀ ਹੀ ਬ੍ਰਾਈਟਨ ਹੋ ਜਾਏਗੀ। ਨਾਲ ਦੀ ਨਾਲ ਜਿਹੜੇ ਅਸੀਂ ਕਹਿੰਦੇ ਆ ਨਾ ਕਿ ਕਿ ਜੋ ਹੈ ਕੁਦਰਤੀ ਪਿੰਕ ਗੱਲ੍ਹਾਂ ਹੋ ਜਾਣ ਸਾਡੀਆਂ, ਲਿਪਸ ਜੋ ਹੈ ਕੁਦਰਤੀ ਪਿੰਕ ਹੋ ਜਾਣ, ਉਸ ਦੇ ਲਈ ਅਸੀਂ ਬਹੁਤ ਕੁਝ ਟਰਾਈ ਕਰਦੇ ਆ। ਤਾਂ ਤੁਸੀਂ ਡੇਲੀ ਅਗਰ ਚੁਕੰਦਰ ਦਾ ਜੂਸ ਪੀਂਦੇ ਹੋ ਨਾ, ਤਾਂ ਇਸ ਦੇ ਨਾਲ ਵੀ ਤੁਹਾਨੂੰ ਇਹ ਫਾਇਦਾ ਮਿਲਣ ਵਾਲਾ ਹੈ। ਇਸ ਤੋਂ ਜ਼ਿਆਦਾ ਅਗਰ ਆਪਾਂ ਹੋਰ ਗੱਲ ਕਰੀਏ, ਜਿਹੜੇ ਅੱਜ ਕੱਲ ਸਭ ਨੂੰ ਪ੍ਰੋਬਲਮ ਰਹਿੰਦੀ ਹੈ ਕਿ ਬਹੁਤ ਹੀ ਐਡਵਾਂਸ ਏਜਿੰਗ, ਪਹਿਲਾਂ ਹੀ ਜਿਹੜੀ ਏਜਿੰਗ ਹੋ ਜਾਂਦੀ, ਉਮਰ ਤੋਂ ਪਹਿਲਾਂ ਹੀ ਰਿੰਕਲਸ, ਫਾਈਨ ਲਾਈਨਸ ਦੀ ਪ੍ਰੋਬਲਮ ਆ ਜਾਂਦੀ ਹੈ, ਇਸ ਤੋਂ ਵੀ ਤੁਹਾਨੂੰ ਛੁਟਕਾਰਾ ਮਿਲਣ ਵਾਲਾ ਹੈ, ਕਿਉਂਕਿ ਢੇਰ ਸਾਰੇ ਗੁਣਾਂ ਦੇ ਨਾਲ ਭਰਪੂਰ ਹੁੰਦੀ ਹੈ ਚੁਕੰਦਰ। ਤੇ ਜਦੋਂ ਇਸ ਦਾ ਤੁਸੀਂ ਜੂਸ ਪੀਂਦੇ ਹੋ ਤਾਂ ਜੂਸ ਚੁਕੰਦਰ ਦੇ ਨਾਲ ਤੁਹਾਨੂੰ ਬੀਟਾਲੇਨਸ ਮਿਲਦਾ ਹੈ, ਜਿਸ ਦੇ ਨਾਲ ਸਾਡਾ ਬਲੱਡ ਫਲੋ ਵਧੀਆ ਹੋ ਜਾਂਦਾ ਹੈ। ਬਲੱਡ ਫਲੋ ਵਧੀਆ ਹੁੰਦਾ ਹੈ ਤਾਂ ਸਕਿਨ ਤੇ ਗਲੋ ਆਉਂਦਾ ਹੈ। ਨਾਲ ਦੀ ਨਾਲ ਜਿਹੜੇ ਅਗਰ ਚਿਹਰੇ ਦੇ ਉੱਪਰ ਕੋਈ ਕਾਲੇ ਧੱਬੇ, ਨਿਸ਼ਾਨ ਕੁਝ ਹੁੰਦੇ ਆ ਨਾ, ਅਗਰ ਤੁਹਾਡੇ ਚਿਹਰੇ ਤੇ ਹੈ ਤਾਂ ਤੁਸੀਂ ਕੋਈ ਬਹੁਤ ਪ੍ਰੋਡਕਟ ਜਾਂ ਕਰੀਮਸ ਲਗਾ ਕੇ ਦੇਖ ਚੁੱਕੇ ਹੋ ਤੇ ਉਹ ਕਾਲੇ ਧੱਬੇ ਠੀਕ ਨਹੀਂ ਹੋ ਰਹੇ, ਡੇਲੀ ਤੁਸੀਂ ਸਵੇਰੇ ਅਗਰ ਤੁਸੀਂ ਪੀ ਰਹੇ ਹੋ ਚੁਕੰਦਰ ਦਾ ਜੂਸ ਜਾਂ ਇਹਦੀ ਆਦਤ ਤੁਸੀਂ ਰੂਟੀਨ ਵਿੱਚ ਸ਼ੁਰੂ ਕਰ ਲੈਂਦੇ ਹੋ, ਤਾਂ ਤੁਹਾਡੇ ਸਕਿਨ ਦੇ ਉੱਪਰ ਕੋਈ ਵੀ ਨਿਸ਼ਾਨ, ਕਾਲਾ ਧੱਬਾ ਨਹੀਂ ਰਹਿਣ ਵਾਲਾ। ਜਿਨ੍ਹਾਂ ਦੇ ਆਪਾਂ ਕਹਿੰਦੇ ਆ ਨਾ ਅੱਖਾਂ ਦੇ ਨੀਚੇ ਵੀ ਕਾਲੇ ਘੇਰੇ ਹੋ ਜਾਂਦੇ ਨੇ, ਉਹਨਾਂ ਲਈ ਵੀ ਇੱਥੇ ਬਹੁਤ ਬੈਨੀਫੀਸ਼ੀਅਲ ਰਹਿਣ ਵਾਲਾ ਹੈ। ਬਲੱਡ ਫਲੋ ਤਾਂ ਅੱਛਾ ਹੋਏਗਾ ਹੀ, ਤੁਹਾਡਾ ਸਟੈਮਿਨਾ ਇੰਪਰੂਵ ਹੁੰਦਾ ਹੈ, ਤੁਹਾਡਾ ਡਾਈਜੈਸ਼ਨ ਬਹੁਤ ਵਧੀਆ ਹੋਣ ਵਾਲਾ ਹੈ। ਮੋਟੇ-ਮੋਟੇ ਪੁਆਇੰਟ ਤੁਸੀਂ ਸਮਝ ਲਓ ਕਿ ਕੀ ਕੀ ਫਾਇਦੇ ਤੁਹਾਨੂੰ ਇਸ ਦੇ ਨਾਲ ਮਿਲਣ ਵਾਲੇ ਨੇ। ਦੇਖੋ, ਨੈਚੁਰਲ ਐਂਟੀਆਕਸੀਡੈਂਟ ਹੈ, ਮਤਲਬ ਤੁਹਾਡੀ ਬਾਡੀ ਵਿੱਚੋਂ ਕੋਈ ਵੀ ਟੌਕਸਿਨਸ ਹੈ ਉਸ ਨੂੰ ਤਾਂ ਇਸਨੇ ਬਾਹਰ ਕੱਢ ਹੀ ਦੇਣਾ ਹੈ। ਬੀਟਾਲੇਨਸ ਦੀ ਮੈਂ ਗੱਲ ਕੀਤੀ ਹੈ, ਜੋ ਸਾਡੇ ਬਲੱਡ ਫਲੋ ਨੂੰ ਬਹੁਤ ਅੱਛਾ ਕਰ ਦਿੰਦਾ ਹੈ ਔਰ ਇਸੇ ਲਈ ਇਸ ਨੂੰ ਅਸੀਂ ਕਹਿ ਸਕਦੇ ਹਾਂ ਜਿਹੜੇ ਹਾਰਟ ਦੇ ਪੇਸ਼ੈਂਟਸ ਨੇ ਉਹਨਾਂ ਦੇ ਲਈ ਵੀ ਇਸ ਨੂੰ ਅਸੀਂ ਅੱਛਾ ਮੰਨ ਸਕਦੇ ਹਾਂ। ਐਂਟੀ ਕੈਂਸਰ ਪ੍ਰੋਪਰਟੀਜ਼ ਇਸ ਦੇ ਵਿੱਚ ਪਾਈਆਂ ਜਾਂਦੀਆਂ ਨੇ, ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੈ ਇਸ ਦੇ ਵਿੱਚ, ਤੇ ਅੱਜ ਕੱਲ ਤਾਂ ਇਨਫਲੇਮੇਸ਼ਨ ਦੀ ਕਈਆਂ ਨੂੰ ਪ੍ਰੋਬਲਮ ਰਹਿੰਦੀ ਹੈ ਤੇ ਇਹ ਸਭ ਨੂੰ ਜੋ ਹੈ ਮਦਦ ਕਰਨ ਵਾਲਾ ਹੈ। ਇਹ ਤੁਹਾਡੀ ਐਕਸਰਸਾਈਜ਼ ਕਰਨ ਦੀ ਪਰਫਾਰਮੈਂਸ ਨੂੰ ਇੰਪਰੂਵ ਕਰੇਗਾ। ਮੈਂ ਜਿਵੇਂ ਪਹਿਲਾਂ ਗੱਲ ਕੀਤੀ, ਸਟੈਮਿਨਾ ਤੁਹਾਡਾ ਅੱਛਾ ਹੋਣ ਵਾਲਾ ਹੈ। ਨਾਲ ਦੇ ਨਾਲ ਇਹ ਡਾਈਜੈਸਟਿਵ ਹੈਲਥ ਦੇ ਲਈ ਬਹੁਤ ਅੱਛਾ ਹੈ, ਤੁਹਾਡੀ ਗਟ ਹੈਲਥ ਦੇ ਲਈ ਬਹੁਤ ਅੱਛਾ ਰਹਿਣ ਵਾਲਾ ਹੈ। ਅੱਗੋਂ ਆਪਾਂ ਗੱਲ ਕਰੀਏ ਸਾਡਾ ਦਿਮਾਗ, ਅਸੀਂ ਪੂਰਾ ਦਿਨ ਦਿਮਾਗ ਤੋਂ ਸੋਚਦੇ ਹਾਂ, ਕਿੰਨੇ ਕੰਮ ਕਰਨੇ ਹੁੰਦੇ ਨੇ, ਅਸੀਂ ਯਾਦ ਕਰਕੇ ਚੀਜ਼ਾਂ ਰੱਖਣੀਆਂ ਹੁੰਦੀਆਂ, ਪਰ ਕਦੀ ਗੌਰ ਕੀਤਾ ਹੈ ਕਿ ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਗਈਆਂ, ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਨਾ ਸੀ, ਕਿਵੇਂ ਕਰਾਂ, ਕਈ ਸਾਰੇ ਸਵਾਲ ਰਹਿੰਦੇ ਨੇ। ਤਾਂ ਅਗਰ ਤੁਸੀਂ ਡੇਲੀ ਸਵੇਰੇ ਜੋ ਹੈ ਚੁਕੰਦਰ ਦਾ ਜੂਸ ਪੀਂਦੇ ਹੋ ਤਾਂ ਤੁਹਾਡੀ ਬ੍ਰੇਨ ਦੀ ਹੈਲਥ ਵੀ ਇੱਥੇ ਬਹੁਤ ਚੰਗੀ ਬਣਨ ਵਾਲੀ ਹੈ, ਕਿਉਂਕਿ ਇਸ ਤੋਂ ਸਾਨੂੰ ਕਈ ਅਜਿਹੇ ਗੁਣ ਮਿਲਣ ਵਾਲੇ ਨੇ ਜੋ ਬ੍ਰੇਨ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਅੱਗੋਂ ਆਪਾਂ ਗੱਲ ਕਰ ਲਈਏ ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ ਹੈ, ਤਾਂ ਤੁਹਾਡੇ ਬੀਪੀ ਨੂੰ ਲੋ ਕਰਨ ਦੇ ਵਿੱਚ, ਨਾਰਮਲ ਕਰਨ ਦੇ ਵਿੱਚ ਚੁਕੰਦਰ ਦਾ ਜੂਸ ਬਹੁਤ ਹੈਲਪ ਕਰਨ ਵਾਲਾ ਹੈ। ਇਹ ਅਗਰ ਇਹ ਸਾਡੇ ਬਲੱਡ ਫਲੋ ਨੂੰ ਸਹੀ ਕਰੇਗਾ ਤਾਂ ਆਬਵੀਅਸ ਹੈ ਜਿਹੜਾ ਦਿਲ ਦੀ ਕਿਸੇ ਵੀ ਬਿਮਾਰੀ ਦਾ ਖਤਰਾ ਜੋ ਹੈ ਇੱਥੇ ਘਟ ਜਾਣ ਵਾਲਾ ਹੈ। ਪਰ ਇੱਥੇ ਮੈਂ ਵੀ ਜ਼ਰੂਰ ਦੱਸਣਾ ਚਾਹੂੰਗੀ ਕਿ ਕਿਹਨਾਂ ਨੂੰ ਚੁਕੰਦਰ ਦਾ ਜੂਸ ਨਹੀਂ ਪੀਣਾ ਚਾਹੀਦਾ ਜਾਂ ਫਿਰ ਬਹੁਤ ਘੱਟ ਜਾਂ ਰੇਅਰਲੀ ਪੀਣਾ ਚਾਹੀਦਾ? ਦੇਖੋ, ਜਿਨ੍ਹਾਂ ਦਾ ਬੀਪੀ ਆਲਰੇਡੀ ਪਹਿਲਾਂ ਹੀ ਬਹੁਤ ਲੋ ਰਹਿੰਦਾ ਹੈ, ਲੋ ਬੀਪੀ ਦੀ ਜਿਨ੍ਹਾਂ ਨੂੰ ਪ੍ਰੋਬਲਮ ਚੱਲਦੀ ਹੈ, ਉਹਨਾਂ ਨੂੰ ਚੁਕੰਦਰ ਦਾ ਜੂਸ ਨਹੀਂ ਪੀਣਾ ਚਾਹੀਦਾ। ਉਹ ਜ਼ਰੂਰ ਠੀਕ ਹੈ, ਸੈਲਡ ਦੀ ਤਰ੍ਹਾਂ ਥੋੜੇ ਜਿਹੇ ਤੁਸੀਂ ਸਲਾਈਸ ਖਾ ਸਕਦੇ ਹੋ, ਲੇਕਿਨ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨਹੀਂ ਖਾਣੀ ਔਰ ਹਰ ਰੋਜ਼ ਨਹੀਂ ਖਾਣੀ ਹੈ। ਕਦੇ-ਕਦੇ ਤੁਸੀਂ ਟੇਸਟ ਦੇ ਲਈ ਜ਼ਰੂਰ ਖਾਓ। ਲੋ ਬੀਪੀ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹਨਾਂ ਨੇ ਰੈਗੂਲਰ ਬਿਲਕੁਲ ਵੀ ਚੁਕੰਦਰ ਦਾ ਜੂਸ ਨਹੀਂ ਪੀਣਾ। ਦੂਜਾ ਕਿਸਨੇ ਨਹੀਂ ਪੀਣਾ? ਜਿਨ੍ਹਾਂ ਦੇ ਕਿਡਨੀ ਸਟੋਨ ਦੀ ਪ੍ਰੋਬਲਮ ਬਣੀ ਰਹਿੰਦੀ ਹੈ ਜਾਂ ਚੱਲ ਰਹੀ ਹੈ, ਉਹਨਾਂ ਨੇ ਵੀ ਜੋ ਹੈ ਚੁਕੰਦਰ ਦਾ ਜੂਸ ਨਹੀਂ ਪੀਣਾ ਹੈ, ਕਿਉਂਕਿ ਇਸ ਦੇ ਨਾਲ ਕਿਡਨੀ ਦੇ ਸਟੋਨ ਦੀ ਪ੍ਰੋਬਲਮ ਵੱਧ ਸਕਦੀ ਹੈ ਤੁਹਾਡੀ। ਸੋ ਇਹ ਤੁਸੀਂ ਜ਼ਰੂਰ ਧਿਆਨ ਰੱਖ ਸਕਦੇ ਹੋ। ਆਪਣੀ ਆਪਣੀ ਬਾਡੀ ਦਾ ਹਰੇਕ ਨੂੰ ਪਤਾ ਹੁੰਦਾ ਹੈ ਕਿ ਸਾਨੂੰ ਕਿਹੜੇ-ਕਿਹੜੇ ਹੈਲਥ ਇਸ਼ੂ ਨੇ। ਔਰ ਨਾਲ ਹੀ ਗੱਲ ਕਰੀਏ, ਜਿਹੜੇ ਕੋਈ ਬੀਪੀ, ਜਿਨ੍ਹਾਂ ਦਾ ਹਾਈ ਬੀਪੀ ਰਹਿੰਦਾ ਤੇ ਉਹ ਲੋ ਕਰਨ ਦੇ ਲਈ ਕੋਈ ਦਵਾਈ, ਮੈਡੀਸਿਨ ਆਲਰੇਡੀ ਖਾ ਰਹੇ ਨੇ, ਉਹ ਵੀ ਡਾਕਟਰ ਨਾਲ ਕੰਸਲਟ ਜ਼ਰੂਰ ਕਰ ਲੈਣ। ਪਰ ਹੈਲਦੀ ਪਰਸਨ ਦੀ ਆਪਾਂ ਗੱਲ ਕਰ ਲਈਏ, ਕੋਈ ਪ੍ਰੋਬਲਮ ਨਹੀਂ ਹੈ, ਨਾ ਲੋ ਬੀਪੀ ਦੀ ਪ੍ਰੋਬਲਮ ਹੈ, ਨਾ ਕਿਡਨੀ ਸਟੋਨ ਦੀ ਪ੍ਰੋਬਲਮ ਹੈ, ਤਾਂ ਤੁਸੀਂ ਜ਼ਰੂਰ ਹੈਲਦੀ ਰਹਿਣ ਦੇ ਲਈ ਵੀ ਇਹ ਡੇਲੀ ਅਸੀਂ ਪੀ ਸਕਦੇ ਹਾਂ। ਇਸ ਦੇ ਨਾਲ ਆਇਰਨ ਜੋ ਹੈ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੁੰਦਾ, ਵਿਟਾਮਿਨ ਸੀ ਚੰਗੀ ਮਾਤਰਾ ਵਿੱਚ ਮਿਲ ਰਿਹਾ ਹੁੰਦਾ। ਜਿਨ੍ਹਾਂ ਨੂੰ ਖੂਨ ਦੀ ਕਮੀ ਹੈ, ਉਹਨਾਂ ਦੇ ਲਈ ਬਹੁਤ ਅੱਛਾ ਹੈ। ਤੁਹਾਡਾ ਹੀਮੋਗਲੋਬਿਨ ਵਧੀਆ ਬਣਾਉਣ ਦੇ ਵਿੱਚ ਵੀ ਚੁਕੰਦਰ ਦਾ ਜੂਸ ਤੁਹਾਡੀ ਹੈਲਪ ਕਰਨ ਵਾਲਾ ਹੈ। ਔਰ ਸਭ ਤੋਂ ਪਹਿਲਾਂ ਜੋ ਮੈਂ ਗੱਲ ਕੀਤੀ, ਅਖੀਰ ਦੇ ਵਿੱਚ ਵੀ ਉਹੀ ਗੱਲ ਕਰਾਂਗੀ ਕਿ ਚਿਹਰੇ ਦੀ ਖੂਬਸੂਰਤੀ ਵਧਾਉਣ ਦੇ ਲਈ, ਚਿਹਰੇ ਦਾ ਗਲੋ ਵਧਾਉਣ ਦੇ ਲਈ ਔਰ ਚਿਹਰੇ ਦੀ ਜਿਹੜੀ ਸਾਡੀ ਸਕਿਨ ਹੈ ਉਸ ਨੂੰ ਬਿਲਕੁਲ ਕਲੀਅਰ ਬਣਾਉਣ ਦੇ ਲਈ ਚੁਕੰਦਰ ਦਾ ਜੂਸ ਤੁਹਾਡੇ ਲਈ ਬਹੁਤ ਹੀ ਬੈਨੀਫੀਸ਼ੀਅਲ ਰਹਿਣ ਵਾਲਾ ਹੈ। ਵੀਡੀਓ ਅੱਜ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।